Moorti Di Awaaz. ਮੈਂ ਪੱਥਰ ਦੀ ਮੂਰਤੀ ਹਾਂ। ਲੋਕ ਮੈਨੂੰ ਰੱਬ ਮੰਨ ਕੇ ਫੁੱਲ ਚੜ੍ਹਾਉਂਦੇ ਨੇ, ਸੋਨੇ ਚਾਂਦੀ ਨਾਲ ਸਜਾਉਂਦੇ ਹੋ, ਮੇਰੇ ਅੱਗੇ ਮੱਥੇ ਟੇਕਦੇ ਹੋ, ਚੜ੍ਹਾਵੇ ਚੜ੍ਹਾਉਂਦੇ ਹੋ। ਪਰ ਮੇਰਾ ਮਨ ਚੀਕਦਾ ਹੈ, ਜੇ ਤੁਹਾਡਾ ਵਿਸ਼ਵਾਸ ਸੱਚਾ ਹੈ ਤਾਂ ਰੱਬ ਨੂੰ ਮੇਰੇ ਅੰਦਰ ਕਿਉਂ ਲੱਭਦੇ ਹੋ? ਉਸ ਗਰੀਬ ਦੀ ਖਾਲੀ ਥਾਲੀ ਵਿੱਚ ਕਿਉਂ ਨਹੀਂ ਵੇਖਦੇ? ਤੁਸੀਂ ਮੈਨੂੰ ਫੁੱਲਾਂ ਨਾਲ ਨਿਹਾਲ ਕਰਦੇ ਹੋ, ਪਰ ਸੜਕਾਂ ਉੱਤੇ ਬੇਸਹਾਰਾ ਜਾਨਵਰਾਂ ਨੂੰ ਡੰਡਿਆਂ ਨਾਲ ਮਾਰਦੇ ਹੋ। ਤੁਸੀਂ ਮੇਰੇ ਸਾਹਮਣੇ ਦੀਵੇ ਬਾਲਦੇ ਹੋ, ਪਰ ਉਸ ਰੁੱਖ ਨੂੰ ਕੱਟ ਦਿੰਦੇ ਹੋ ਜੋ ਸਾਰੀ ਦੁਨੀਆ ਨੂੰ ਸਾਹ ਦਿੰਦਾ ਹੈ। ਰੱਬ ਨਾ ਪੱਥਰ ਵਿੱਚ ਬੰਦ ਹੁੰਦਾ ਹੈ, ਨਾ ਮੰਦਰ ਦੀਆਂ ਚਾਰ ਦੀਵਾਰਾਂ ਵਿੱਚ। ਰੱਬ ਤਾਂ ਹਰ ਜੀਵ ਦੇ ਸਾਹ ਵਿੱਚ ਵੱਸਦਾ ਹੈ, ਪਰ ਤੁਸੀਂ ਉਸਨੂੰ ਵੇਖਣ ਲਈ ਕਦੇ ਆਪਣਾ ਦਿਲ ਸਾਫ਼ ਨਹੀਂ ਕੀਤਾ। ਮੈਂ ਪੱਥਰ ਹਾਂ, ਤੁਸੀਂ ਮੈਨੂੰ ਰੱਬ ਮੰਨ ਲਿਆ, ਪਰ ਸੱਚ ਇਹ ਹੈ, ਅਸਲੀ ਰੱਬ ਤਾਂ ਤੁਹਾਡੇ ਆਪਣੇ ਕਰਮਾਂ ਵਿੱਚ ਵੱਸਦਾ ਹੈ।